ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਆਪਾਂ ਅੱਜ ਦੁੱਧ ਬਣਾਈਏ ਗੁਲਾਬ ਦੇ ਫੁੱਲ ਤੇ ਫੂਲ ਮਖਾਣੇ ਲੈ ਕੇ, ਤੇ ਫਿਰ ਆਪਾਂ ਦੱਸਦੇ ਹਾਂ ਕਿ ਇਹਦੇ ਕੀ ਕੀ ਬੈਨੀਫਿਟ ਨੇ ਤੁਹਾਨੂੰ ਤੇ ਕਿਹੜੇ ਕਿਹੜੇ ਨੂੰ ਇਹ ਪੀਣਾ ਜ਼ਿਆਦਾ ਜ਼ਰੂਰੀ ਹੁੰਦਾ ਵਾ। ਲਓ ਜੀ, ਆਪਾਂ ਦੁੱਧ ਬਣਾਉਣੇ ਆ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਆਹ ਕੈਨੀਆਂ ਦੁੱਧ ਵਾਲੀਆਂ ਕੈਨੀਆਂ ਹੁੰਦੀਆਂ ਨੇ, ਤੇ ਆਮ ਮੈਂ ਇੱਥੇ ਘਰਾਂ ਵਿੱਚ ਹੀ ਦੇਖਿਆ ਕਿ ਇਹ ਦੁੱਧ ਦਾ ਫਰਿੱਜ ਵਿੱਚ ਠੰਡਾ ਪਿਆ ਹੁੰਦਾ ਤੇ ਗਲਾਸ 'ਚ ਪਾਉਂਦੇ ਆ ਤੇ ਪੀ ਲੈਂਦੇ ਆ। ਤੇ ਫਿਰ ਕਈ ਵਾਰੀ ਕਹਿ ਦਿੰਦੇ ਆ ਕਿ ਇੱਥੇ ਦੇ ਦੁੱਧ ਵਿੱਚ ਕੋਈ ਨਿਊਟ੍ਰੀਸ਼ਨ ਵਗੈਰਾ ਹੈ ਨਹੀਂ ਗੀਆਂ। ਚਲੋ ਜੇ ਇੱਥੋਂ ਦੇ ਦੁੱਧ ਵਿੱਚ ਕੋਈ ਨਿਊਟ੍ਰੀਸ਼ਨ ਵਗੈਰਾ ਨਹੀਂ ਵੀ ਹੈਗੀਆਂ, ਹਨਾ, ਤੇ ਆਪਾਂ ਕੁਝ ਨਿਊਟ੍ਰੀਸ਼ਨ ਆਪਣੇ ਕੋਲੋਂ ਪਾ ਲਈਏ ਜੋ ਕਿ ਕੁਦਰਤੀ ਤਰੀਕੇ ਨਾਲ ਆਪਾਂ ਨੂੰ ਮਿਲੀਆਂ ਹੋਈਆਂ ਨੇ। ਲਓ ਜੀ, ਆਪਾਂ ਇੱਥੇ ਗੁਲਾਬ ਦੇ ਫੁੱਲ ਲਏ ਆ, ਆਪਾਂ ਦੁੱਧ ਬਣਾਉਣ ਲੱਗੇ ਆ। ਆਪਾਂ ਆਹ ਗੁਲਾਬ ਦੇ ਤਾਜ਼ੇ ਫੁੱਲ ਲਏ ਆ ਜੀ। ਇਹ ਤਾਂ ਤੁਹਾਨੂੰ ਦਿਖਾਉਣੇ ਸੀਗੇ ਕਿ ਤੁਹਾਡੇ ਕੋਲ ਤਾਜ਼ੇ ਫੁੱਲ ਵੀ ਗੁਲਾਬ ਦੇ ਹੈਗੇ। ਜੇ ਤੁਹਾਡੇ ਕੋਲ ਤਾਜ਼ੇ ਹੈਗੇ ਆ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਵਾ, ਤੇ ਨਹੀਂ ਤਾਂ ਆਹ ਸੁੱਕੇ ਫੁੱਲ ਸੁਕਾਏ ਹੋਏ ਆ ਅਸੀਂ ਘਰੇ, ਤੇ ਇਹ ਕਰਿਆਨੇ ਦੀ ਦੁਕਾਨ ਤੋਂ ਵੀ ਮਿਲਦੇ ਆ ਤੇ ਇੱਥੇ ਕੈਨੇਡਾ ਵਿੱਚ ਗਰੋਸਰੀ ਸਟੋਰਾਂ ਤੋਂ ਵੀ ਮਿਲਦੇ, ਪੰਜਾਬੀ ਗਰੋਸਰੀ ਸਟੋਰਾਂ ਤੋਂ ਗੁਲਾਬ ਦੀਆਂ ਪੱਤੀਆਂ ਸੁੱਕੀਆਂ ਹੋਈਆਂ ਮਿਲਦੀਆਂ ਨੇ। ਤੁਸੀਂ ਉਹ ਲੈ ਆਉਣੀਆਂ ਤੇ ਨਾਲ ਫੂਲ ਮਖਾਣੇ ਲੈ ਲੈਣੇ ਆ। ਤੇ ਆਪਾਂ ਬੱਚਿਆਂ ਨੂੰ ਘਰ ਦੇ ਵਿੱਚ ਇਦਾਂ ਦੁੱਧ ਨਾ ਦਿਓ, ਮਤਲਬ ਕਿ ਫਰਿੱਜ ਵਿੱਚੋਂ ਕੱਢਿਆ ਤੇ ਚੱਕ ਕੇ ਦੇ ਦਿੱਤਾ ਤੇ ਇਹਦੇ ਵਿੱਚ ਕੋਈ ਨਿਊਟ੍ਰੀਸ਼ਨ ਵਗੈਰਾ ਜੇ ਨਹੀਂ ਵੀ ਹੈਗੀਆਂ ਤਾਂ ਆਪਾਂ ਕੁਝ ਨਿਊਟ੍ਰੀਸ਼ਨ ਆਪਣੇ ਕੋਲੋਂ ਪਾਈਏ ਬੱਚਿਆਂ ਨੂੰ, ਤਾਂ ਕਿ ਬੱਚਿਆਂ ਨੂੰ ਦੁੱਧ ਦਾ ਟੇਸਟ ਵੀ ਵਧੀਆ ਲੱਗੇ ਤੇ ਬੱਚਿਆਂ ਲਈ ਬੈਨੀਫਿਟ ਵੀ ਹੋਵੇ। ਇਹ ਦੁੱਧ ਵੱਧਦੀ ਉਮਰ ਦੇ ਬੱਚਿਆਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਉਹਨਾਂ ਦੀ ਹਾਈਟ ਵਗੈਰਾ ਵੱਧਦੀ ਆ ਤਾਂ ਉਹਦੇ ਵਿੱਚ ਬਹੁਤ ਸਹਾਇਤਾ ਕਰਦੀ ਆ ਇਹ। ਜਿੱਦਾਂ ਤੁਸੀਂ ਲਾ ਲਓ ਕਿ 18-19 ਸਾਲ ਤੱਕ ਲੜਕੇ ਵੱਧਦੇ ਨੇ ਤੇ ਕੁੜੀਆਂ 16-17 ਤੱਕ ਵੱਧਦੀਆਂ ਨੇ, ਉਨੀ ਉਮਰ ਦੇ ਵਿੱਚ ਇਹ ਦੁੱਧ ਪੀਂਦੇ ਰਹਿਣਾ ਚਾਹੀਦਾ ਲਗਾਤਾਰ। ਫਿਰ ਜਿਨ੍ਹਾਂ ਲੜਕੀਆਂ ਨੂੰ ਬੇਬੀ ਵਗੈਰਾ ਹੋਏ ਨੇ ਚਾਹੇ ਹੋਣ ਵਾਲੇ ਨੇ, ਉਹ ਲੜਕੀਆਂ ਵੀ ਇਸ ਦੁੱਧ ਨੂੰ ਜ਼ਰੂਰ ਪੀਣ। ਤੇ ਜਾਂ ਛੋਟੀ ਉਮਰ ਦੀਆਂ ਲੜਕੀਆਂ ਵੀ ਆ ਜਿਨ੍ਹਾਂ ਦੇ ਮਤਲਬ ਕਿ ਛੋਟੀ ਏਜ ਦੇ ਵਿੱਚ ਹੀ ਪੀਰੀਅਡ ਵਗੈਰਾ ਆ ਜਾਂਦੇ ਆ ਨਾ, ਤੇ ਉਹਨਾਂ ਨੂੰ ਕਈ ਚੀਜ਼ਾਂ ਦੀ ਵੀਕਨੈਸ ਵਗੈਰਾ ਆਉਂਦੀ ਆ, ਤੇ ਉਹਨਾਂ ਨੂੰ ਵੀ ਇਹ ਦੁੱਧ ਤੁਸੀਂ ਜ਼ਰੂਰ ਦਿਓ ਤਾਂ ਕਿ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਵਗੈਰਾ ਨਾ ਹੋਵੇ। ਲਓ ਜੀ, ਹੁਣ ਆਪਾਂ ਦੁੱਧ ਬਣਾਉਣੇ ਆ। ਗੁਣਾਂ ਦਾ ਭਰਪੂਰ ਦੁੱਧ ਬਣਦਾ ਇਹ। ਨਾਲ ਇਹ ਫੁੱਲ ਮਖਾਣਿਆਂ ਵਿੱਚ ਵੀ ਕੈਲਸ਼ੀਅਮ ਹੁੰਦਾ ਤੇ ਦੁੱਧ ਵਿੱਚ ਵੀ ਕੈਲਸ਼ੀਅਮ ਹੁੰਦਾ, ਤੇ ਗੁਲਾਬ ਦੇ ਫੁੱਲਾਂ ਦੇ ਵਿੱਚ ਤਾਂ ਕਾਫੀ ਗੁਣ ਨੇ, ਤੁਸੀਂ ਗੂਗਲ ਤੇ ਕੱਢ ਕੇ ਵੀ ਦੇਖ ਸਕਦੇ ਆ। ਤੇ ਬਾਕੀ ਆਪਾਂ ਸੌਂਫ ਤੇ ਇਲਾਇਚੀ ਵਗੈਰਾ ਲੈ ਲੈਣੀ ਆ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵੀ ਆਪਾਂ ਦੁੱਧ ਕਿਵੇਂ ਬਣਾਉਂਦੇ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਫਰਾਈ ਪੈਨ ਲੈ ਲੈਣਾ। ਤੁਸੀਂ ਗੈਸ ਨੂੰ ਔਨ ਕਰੋ। ਜੇ ਤੁਸੀਂ 1 ਕੱਪ ਦੁੱਧ ਦਾ ਬਣਾਉਣ ਲੱਗੇ ਆ, ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਬਣਾਉਣ ਲੱਗੇ ਆ ਹੁਣ ਇਸ ਟਾਈਮ।
ਤੁਸੀਂ ਜੇ ਇੱਕ ਕੱਪ ਦੁੱਧ ਦਾ ਬਣਾਉਣ ਲੱਗੇ ਆ, ਗਲਾਸ ਇੱਕ ਦੁੱਧ ਦਾ ਬਣਾਉਣ ਲੱਗੇ ਆ, ਤਾਂ ਇੰਨਾ ਅੱਧਾ ਗਲਾਸ ਪਹਿਲਾਂ ਤੁਸੀਂ ਪਾਣੀ ਦਾ ਪਾਇਓ। ਅੱਧਾ ਗਲਾਸ ਪਾਣੀ ਦਾ ਲੈ ਕੇ ਇਹਦੇ ਵਿੱਚ, ਆਹ ਲਓ ਜੀ, ਅਸੀਂ ਪਾਣੀ ਪਾ ਲਿਆ। ਅਸੀਂ ਪਾਣੀ ਜ਼ਿਆਦਾ ਪਾਇਆ ਕਿਉਂਕਿ ਅਸੀਂ ਤਿੰਨ ਚਾਰ ਗਲਾਸ ਪਾਣੀ ਦੁੱਧ ਦੇ ਬਣਾਉਣੇ ਆ। ਤੁਸੀਂ ਸਾਰਾ ਪਰਿਵਾਰ ਵੀ ਇਸ ਦੁੱਧ ਨੂੰ ਪੀ ਸਕਦੇ ਆ। ਜੀ ਆਪਾਂ ਪਾਣੀ ਰੱਖ ਦਿੱਤਾ। ਪਾਣੀ ਤੋਂ ਬਾਅਦ ਜੀ ਆਪਾਂ ਆਹ ਛੋਟੀ ਇਲਾਇਚੀ ਲੈ ਲਈ ਆ। ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੀ ਆ, ਕਿਉਂਕਿ ਕਈ ਕਹਿੰਦੇ ਨੇ ਕਿ ਸਾਨੂੰ ਦੁੱਧ ਹਜ਼ਮ ਨਹੀਂ ਆਉਂਦਾ, ਤੇ ਪਰ ਉਹ ਛੋਟੀ ਇਲਾਇਚੀ, ਸੌਂਫ ਤੇ ਗੁਲਾਬ ਦੇ ਫੁੱਲ ਪਾ ਕੇ ਗਰਮੀਆਂ ਵਿੱਚ ਦੁੱਧ ਪੀਣ ਤਾਂ ਤੁਸੀਂ ਦੇਖੋ ਕਿ ਉਹਨਾਂ ਦਾ ਦੁੱਧ ਬਹੁਤ ਵਧੀਆ ਹਜ਼ਮ ਆਉਂਦਾ। ਤੇ ਇਹ ਦੁੱਧ ਨੂੰ ਬਜ਼ੁਰਗ ਵੀ ਪੀ ਸਕਦੇ ਆ, ਤਾਂ ਕਿ ਉਮਰ ਦੇ ਹਿਸਾਬ ਨਾਲ ਉਹਨਾਂ ਦੀ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਤੇ ਹੱਡੀਆਂ ਦੀ ਮਜ਼ਬੂਤੀ ਵਾਸਤੇ ਦੁੱਧ ਵੀ ਤੇ ਫੂਲ ਮਖਾਣੇ ਵੀ ਕੈਲਸ਼ੀਅਮ ਭਰਪੂਰ ਹੁੰਦੇ ਆ ਤੇ ਫਾਈਬਰ ਵੀ ਹੁੰਦਾ। ਇਹਦੇ ਨਾਲ ਤੁਹਾਨੂੰ ਕਬਜ਼ੀ ਵਗੈਰਾ ਵੀ ਨਹੀਂ ਹੁੰਦੀ। ਕਈ ਕਹਿ ਦਿੰਦੇ ਆ ਕਿ ਦੁੱਧ ਵਗੈਰਾ ਦੀਆਂ ਚੀਜ਼ਾਂ ਤੋਂ ਸਾਨੂੰ, ਡੇਅਰੀ ਚੀਜ਼ਾਂ ਤੋਂ ਸਾਨੂੰ ਕਬਜ਼ੀ ਵਗੈਰਾ ਹੋ ਜਾਂਦੀ ਆ, ਤੇ ਫੂਲ ਮਖਾਣਿਆਂ ਵਿੱਚ ਫਾਈਬਰ ਹੁੰਦਾ ਵਾ, ਇਸ ਕਰਕੇ ਕਬਜ਼ੀ ਵਗੈਰਾ ਦੀ ਸਮੱਸਿਆ ਵੀ ਨਹੀਂ ਆਉਂਦੀ ਗੀ। ਲਓ ਜੀ, ਅਸੀਂ ਤਿੰਨ ਚਾਰ ਗਲਾਸ ਦੁੱਧ ਦੇ ਬਣਾਉਣੇ ਆ ਤੇ ਪੰਜ ਇਲਾਇਚੀਆਂ ਅਸੀਂ ਪਾਉਣ ਲੱਗੇ, ਪੰਜ ਗਲਾਸ ਹੀ ਦੁੱਧ ਦੇ ਆ ਤੇ ਇੱਕ ਚਮਚਾ ਅਸੀਂ ਸੌਂਫ ਦਾ ਪਾਉਣ ਲੱਗੇ। ਤੁਸੀਂ ਜਿੱਦਾਂ ਇੱਕ ਗਲਾਸ ਬਣਾਉਣਾ ਤਾਂ ਚਮਚੇ ਦਾ ਚੌਥਾ ਹਿੱਸਾ ਤੁਸੀਂ ਸੌਂਫ ਦਾ, ਅੱਧਾ ਚਮਚਾ ਚਾਹੇ ਸੌਂਫ ਦਾ ਪਾ ਲਓ। ਸੌਂਫ ਵੀ ਬਹੁਤ ਵਧੀਆ ਹੁੰਦੀ ਹੈ, ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੀ ਹੈ। ਇਹ ਆਪਾਂ ਗਰਮੀਆਂ ਵਾਸਤੇ ਦੁੱਧ ਬਣਾਉਣ ਲੱਗੇ ਹਾਂ ਤੇ ਫਿਰ ਤੁਹਾਨੂੰ ਸਰਦੀਆਂ ਦੁੱਧ ਦੱਸਾਂਗੇ ਕਿ ਸਰਦੀਆਂ ਵਿੱਚ ਦੁੱਧ ਕਿਵੇਂ ਬਣਾਉਣਾ ਵਾ। ਲਓ ਜੀ, ਇੱਕ ਚਮਚਾ ਅਸੀਂ ਸੌਂਫ ਦਾ ਪਾ ਲਿਆ। ਲਓ ਜੀ, ਅਸੀਂ ਪੰਜ ਇਲਾਇਚੀਆਂ ਕੁੱਟ ਕੇ ਪਾਤੀਆਂ ਇਹਦੇ ਵਿੱਚ, ਇੱਕ ਚਮਚਾ ਸੌਂਫ ਦਾ ਪਾ ਲਿਆ ਤੇ ਇੱਕ ਚਮਚਾ ਅਸੀਂ ਗੁਲਾਬ ਦੇ ਫੁੱਲਾਂ ਦਾ ਪਾ ਲਿਆਂਗੇ ਇਹਦੇ ਵਿੱਚ, ਜਿਹੜੇ ਸੁੱਕੇ ਹੋਏ ਨੇ। ਕਿ ਤਾਜ਼ੇ ਤਾਂ ਕਿਸੇ ਦੇ ਘਰੇ ਵੀ ਨਹੀਂ ਤਾਜ਼ੇ ਤਾਜ਼ੇ ਹੁੰਦੇ, ਕਿ ਇਹਦਾ ਵੀ ਕੁਛ ਟਾਈਮ ਸੀਜ਼ਨ ਹੀ ਹੁੰਦਾ। ਜਿੰਨਾ ਟਾਈਮ ਸੀਜ਼ਨ ਹੁੰਦਾ, ਤੁਸੀਂ ਕੁਛ ਸੁਕਾ ਕੇ ਰੱਖ ਲਓ, ਜੋ ਵੀ ਚੀਜ਼ਾਂ ਬਣਾਉਣੀਆਂ ਨੇ ਉਹਨਾਂ ਚੀਜ਼ਾਂ ਨੂੰ ਬਣਾ ਕੇ ਰੱਖ ਸਕਦੇ ਆ। ਲਓ ਜੀ, ਅਸੀਂ ਹੁਣ ਗੁਲਾਬ ਦੇ ਫੁੱਲ ਪਾਉਣ ਲੱਗੇ ਹਾਂ ਇਹਦੇ ਵਿੱਚ। ਥੋੜ੍ਹਾ ਥੋੜ੍ਹਾ ਦੁੱਧ ਜ਼ਿਆਦੇ ਆ ਤੇ ਮੈਂ ਦੋ ਚਮਚੇ ਗੁਲਾਬ ਦੇ ਫੁੱਲਾਂ ਦੇ ਪਾਉਣੀ ਆ। ਇਹ ਪਾਣੀ ਜਦੋਂ ਤੁਸੀਂ ਮਤਲਬ ਕਿ ਰੱਖਿਆ ਵਾ ਸੀ ਤੇ ਜਿਵੇਂ ਗਲਾਸ ਦੇ ਨੇੜੇ ਤੇੜੇ ਪਾਣੀ ਪਾ ਦਿੱਤਾ ਇਹਦੇ ਵਿੱਚ, ਤਾਂ ਕਿ ਜਦੋਂ ਇਹ ਪਾਣੀ ਅੱਧਾ ਰਹਿ ਜਾਂਦਾ, ਇਹਨੂੰ ਉਬਲਣ ਦਿਓ ਪਾਣੀ ਦੇ ਵਿੱਚ, ਗੁਲਾਬ ਦੇ ਫੁੱਲਾਂ ਨੂੰ, ਸੌਂਫ ਨੂੰ ਤੇ ਛੋਟੀ ਇਲਾਇਚੀ ਨੂੰ। ਆਪਾਂ ਫਿਰ ਇਹਦੇ ਵਿੱਚ ਦੁੱਧ ਪਾਉਣਾ ਵਾ ਕਿ ਸੌਂਫ ਦੇ ਵੀ, ਇਲਾਇਚੀ ਦੇ ਵੀ ਤੇ ਗੁਲਾਬ ਦੇ ਫੁੱਲਾਂ ਦੇ ਪੂਰੇ ਤੱਤ ਇਹਦੇ ਵਿੱਚ ਆ ਜਾਣ। ਤੇ ਦੂਸਰੇ ਪਾਸੇ ਜੇ ਆਪਾਂ ਫੂਲ ਮਖਾਣੇ ਲੈ ਲੈਣੇ ਆ, ਇੰਨੇ ਕੁ ਤੁਸੀਂ ਫੂਲ ਮਖਾਣੇ ਲਓ, ਜਿੱਦਾਂ 20-25 ਫੂਲ ਮਖਾਣੇ ਨੇ, ਜਦੋਂ ਤੁਸੀਂ ਇੱਕ ਗਲਾਸ ਦੁੱਧ ਦਾ ਪੀਣਾ। ਲਓ ਜੀ, ਮੈਂ ਦੁੱਧ ਨੂੰ ਇੱਧਰ ਰੱਖ ਦਿੰਨੀ ਆ ਤੇ ਫੂਲ ਮਖਾਣੇ ਤੁਹਾਨੂੰ ਬਣਾ ਕੇ ਦਿਖਾਉਂਦੀ ਆ।
ਫੂਲ ਮਖਾਣੇ ਜਦੋਂ ਵੀ ਤੁਸੀਂ ਲੈਣੇ ਆ ਤੇ ਆਪਾਂ ਨੂੰ ਫੂਲ ਮਖਾਣੇ ਰੋਸਟ ਕਰਨੇ ਪੈਂਦੇ ਆ, ਕਿਉਂਕਿ ਜੇ ਤੁਸੀਂ ਉੱਦਾਂ ਇਹ ਖਾਓ ਤੇ ਥੋੜ੍ਹੇ ਚੀੜੇ ਹੁੰਦੇ ਆ, ਇਹਨਾਂ ਨੂੰ ਪਹਿਲਾਂ ਰੋਸਟ ਕਰਨਾ ਪੈਂਦਾ ਵਾ। ਲਓ ਜੀ, ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰ ਲਈਏ। ਜਿੰਨਾ ਚਿਰ ਆਪਣਾ ਇੱਕ ਪਾਸੇ ਪਾਣੀ ਉਬਲਦਾ ਤੇ ਇੱਕ ਪਾਸੇ ਆਪਾਂ ਜਿਹੜੇ ਫੂਲ ਮਖਾਣੇ ਆ, ਉਹਨਾਂ ਨੂੰ ਡਰਾਈ ਰੋਸਟ ਕਰ ਲੈਣਾ ਵਾ। ਤੁਸੀਂ ਰੋਜ਼-ਰੋਜ਼ ਵੀ ਫੂਲ ਮਖਾਣੇ ਓਨੇ ਕੁ ਲੈ ਕੇ ਡਰਾਈ ਰੋਸਟ ਕਰ ਸਕਦੇ ਆ ਤੇ ਤੁਸੀਂ ਇਕੱਠੇ ਵੀ ਕਰਕੇ ਰੱਖ ਸਕਦੇ ਆ। ਤੇ ਤੁਸੀਂ ਟਾਈਟ ਡੱਬੇ ਦੇ ਵਿੱਚ ਰੱਖ ਦਿਓ ਤੇ ਇਹ ਨਹੀਂ ਸਲਾਬ ਦੇ ਇੱਕ ਹਫ਼ਤੇ ਵਾਸਤੇ ਬਣਾ ਕੇ ਰੱਖ ਲਓ। ਚਾਹੇ ਤੁਸੀਂ ਨਮਕੀਨ, ਦੁੱਧ ਦੇ ਨਾਲ ਆਪਾਂ ਕਦੇ ਵੀ ਨਮਕ ਵਾਲੀ ਚੀਜ਼ ਨਹੀਂ ਲੈਣੀ ਗੀ। ਤੁਸੀਂ ਜਾਂ ਤਾਂ ਇਹਨੂੰ ਮਿੱਠੇ ਬਣਾ ਲਓ ਜਾਂ ਕੱਲੀ ਕਾਲੀ ਮਿਰਚ ਪਾ ਕੇ ਬਣਾ ਲਓ, ਜਾਂ ਕੱਲਾ ਜੀਰਾ ਪਾ ਕੇ ਵੀ ਬਣਾ ਸਕਦੇ ਆ ਤੁਸੀਂ ਇਹਨੂੰ। ਥੋੜ੍ਹਾ ਜਿਹਾ ਘਿਓ ਲੈ ਕੇ ਤੇ ਥੋੜ੍ਹਾ ਜੀਰਾ ਲੈ ਕੇ। ਤੇ ਜੇ ਤੁਸੀਂ ਬੱਚਿਆਂ ਨੂੰ ਉੱਦਾਂ ਖਾਣ ਨੂੰ ਦੇਣੇ ਆ ਤੇ ਫਿਰ ਤੁਸੀਂ ਨਮਕੀਨ ਬਣਾ ਕੇ ਦੇ ਸਕਦੇ ਹੋ। ਤੇ ਦੁੱਧ ਦੇ ਨਾਲ ਆਪਾਂ ਨਮਕੀਨ ਫੂਲ ਮਖਾਣੇ ਨਹੀਂ ਖਾਣੇ। ਫੂਲ ਮਖਾਣੇ ਸਾਡੇ ਡਰਾਈ ਰੋਸਟ ਹੋ ਗਏ ਆ ਤੇ ਹੁਣ ਆਪਾਂ ਇਹਨੂੰ ਠੰਡੇ ਹੋਣ ਦੇਣੇ ਆ ਤੇ ਤੁਹਾਨੂੰ ਦਿਖਾਉਂਦੀ ਹਾਂ। ਤੇ ਇੱਧਰ ਆਪਣਾ ਪਾਣੀ ਅੱਧਾ ਰਹਿ ਗਿਆ ਤੇ ਆਪਾਂ ਉਹਦੇ ਵਿੱਚ ਦੁੱਧ ਪਾ ਦਿੰਦੇ ਹਾਂ। ਲਓ ਜੀ, ਅਸੀਂ ਤਾਂ ਫਰਾਈ ਪੈਨ ਭਰ ਕੇ ਬੱਚਿਆਂ ਵਾਸਤੇ ਦੁੱਧ ਬਣਾ ਲੈਂਦੇ ਆ ਤੇ ਬੱਚਿਆਂ ਨੂੰ ਸਵੇਰ ਦੇ ਟਾਈਮ ਤੇ ਵੀ ਤੇ ਸ਼ਾਮ ਦੇ ਟਾਈਮ ਤੇ ਵੀ, ਦੋਨੇ ਟਾਈਮ ਇਹ ਦੁੱਧ ਪਿਲਾਈਦਾ। ਤੇ ਬੱਚਿਆਂ ਦੀ ਹਾਈਟ ਵਿੱਚ ਬਹੁਤ ਫਰਕ ਆ। ਮੈਂ ਆਪਣੇ ਪੋਤੇ ਪੋਤੀਆਂ ਨੂੰ ਡੇਲੀ ਇਹ ਚੀਜ਼ ਬਣਾ ਕੇ ਦਿੰਦੀ ਆ। ਲਓ ਜੀ, ਆਪਾਂ ਫੂਲ ਮਖਾਣਿਆਂ ਨੂੰ, ਜੇ ਤਾਂ ਤੁਸੀਂ ਫੂਲ ਮਖਾਣੇ ਇੱਦਾਂ ਹੀ ਖਾਣੇ ਆ ਤੇ ਐਵੇਂ ਹੀ ਖਾ ਸਕਦੇ ਆ, ਕਿਉਂਕਿ ਰੋਸਟ ਹੋਏ ਵੇ ਹੁੰਦੇ ਆ। ਤੇ ਇਹਨਾਂ ਦੇ ਉੱਤੇ ਤੁਸੀਂ ਕੱਲਾ ਜੀਰਾ ਭੁੱਕ ਲਓ, ਕੱਲੀ ਕਾਲੀ ਮਿਰਚ ਭੁੱਕ ਲਓ, ਜੇ ਕੋਈ ਤੁਸੀਂ ਸਿਆਣੇ ਹੈਗੇ ਤਾਂ ਉਹ ਖਾ ਸਕਦੇ ਆ। ਤੇ ਜੇ ਬੱਚਿਆਂ ਨੂੰ ਦੇਣੇ ਆ ਤਾਂ ਆਪਾਂ ਗ੍ਰਾਈਂਡ ਕਰਕੇ ਦੁੱਧ ਵਿੱਚ ਘੋਲ ਕੇ ਦੇਵਾਂਗੇ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਇਹਨਾਂ ਨੂੰ ਥੋੜ੍ਹਾ ਠੰਡੇ ਹੋ ਲੈਣ ਦੇ, ਠੰਡੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸਦੇ ਆ। ਇਹ ਇੱਦਾਂ ਭੁਰਨ ਲੱਗ ਜਾਂਦੇ ਜੀ ਹੱਥ ਦੇ ਨਾਲ, ਜੋ ਡਰਾਈ ਰੋਸਟ ਹੁੰਦੇ ਆ ਤੇ ਐਂ ਚੂਰਾ ਚੂਰਾ ਹੋ ਜਾਂਦੇ ਆ ਆਪਣੇ ਆਪ ਹੀ। ਲਓ ਜੀ, ਇਹਨਾਂ ਨੂੰ ਠੰਡੇ ਹੋਣ ਦਈਏ ਤੇ ਆਪਾਂ ਇੱਧਰ ਦੁੱਧ ਨੂੰ ਉਬਾਲਾ ਦਿੰਦੇ ਆ। ਲਓ ਜੀ, ਸਾਡੇ ਦੁੱਧ ਨੂੰ ਉਬਾਲਾ ਆਉਣ ਨੂੰ 5 ਮਿੰਟ ਲੱਗਦੇ ਆ ਤੇ ਫੂਲ ਮਖਾਣੇ ਠੰਡੇ ਹੋਣ ਤੋਂ ਬਾਅਦ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਲਓ ਜੀ, ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ ਤੇ ਆਪਾਂ ਉਹਨਾਂ ਨੂੰ ਵੀ ਪੀਸ ਲਿਆ, ਫੂਲ ਮਖਾਣਿਆਂ ਨੂੰ ਵੀ ਪੀਸ ਲਿਆ ਵਾ ਤੇ ਇਹਨਾਂ ਦਾ ਬਰੀਕ ਬਿਲਕੁਲ ਫਾਈਨ ਪਾਊਡਰ ਬਣ ਜਾਂਦਾ ਵਾ।
ਲਓ ਜੀ, ਆਪਣਾ ਦੁੱਧ ਉਬਾਲਾ ਆ ਗਿਆ। ਜੇ ਤਾਂ ਤੁਸੀਂ ਰਾਤ ਨੂੰ ਦੁੱਧ ਪੀਣਾ ਵਾ, ਫਿਰ ਤਾਂ ਤੁਸੀਂ ਇਹ ਦੁੱਧ ਨੂੰ ਥੋੜ੍ਹਾ ਜਿਹਾ ਕੋਸਾ ਪੀਓ। ਜਿਵੇਂ ਪਹਿਲੇ ਸਮੇਂ ਵਿੱਚ ਰਾਤ ਨੂੰ ਦੁੱਧ ਗਰਮ ਹੀ ਪੀਤਾ ਜਾਂਦਾ ਹੁੰਦਾ ਸੀਗਾ। ਹੁਣ ਤਾਂ ਗਰਮੀਆਂ ਕਰਕੇ ਠੰਡਾ ਕਰਨ ਲੱਗ ਗਏ। ਪਹਿਲਾਂ ਕੋਈ ਫਰਿੱਜ ਵਗੈਰਾ ਨਹੀਂ ਹੁੰਦੀ ਸੀ, ਕੋਈ ਬਰਫ਼ ਨਹੀਂ ਹੁੰਦੀ ਸੀ, ਉਦਾਂ ਹੀ ਉਬਾਲਾ ਦੇ ਕੇ ਰੱਖ ਦਿੰਦੇ ਸੀ ਤੇ ਕੋਸਾ ਜਿਹਾ ਦੁੱਧ ਪੀ ਲੈਂਦੇ ਸੀ। ਉਹਦੇ ਨਾਲ ਨੀਂਦ ਵੀ ਬਹੁਤ ਵਧੀਆ ਆਉਂਦੀ ਆ। ਲਓ ਜੀ, ਆਪਾਂ ਦੁੱਧ ਨੂੰ ਪੁੰਨਦੇ ਆ। ਲਓ ਜੀ, ਅਸੀਂ ਇਹ ਹੁਣ ਗਰਮ ਦੁੱਧ, ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਗਰਮ ਦੁੱਧ ਜਦੋਂ ਆਪਾਂ ਲੈ ਲਿਆ, ਇੱਕ ਕੱਪ ਆਪਾਂ ਗਰਮ ਦੁੱਧ ਦਾ ਲੈ ਲੈਂਦੇ ਹਾਂ। ਆਹ ਗਰਮ ਦੁੱਧ ਆ ਜੀ, ਆਪਾਂ ਲੈ ਲਿਆ ਇੱਕ ਕੱਪ। ਜੀ ਆਪਾਂ ਇੱਕ ਕੱਪ ਦੁੱਧ ਦਾ ਲੈ ਲੈਂਦੇ ਹਾਂ। ਆਪਣੇ ਕੋਲ ਗਰਮ ਦੁੱਧ ਆ। ਪਹਿਲਾਂ ਤੁਸੀਂ ਗਰਮ ਦੁੱਧ ਦੇ ਵਿੱਚ ਹੀ ਜਿਹੜਾ ਫੂਲ ਮਖਾਣਾ ਦਾ ਪਾਊਡਰ ਬਣਾਇਆ, ਤੇ ਇਹਦੇ ਵਿੱਚ ਤੁਸੀਂ 2 ਚਮਚੇ, ਇੱਕ ਕੱਪ ਦੇ ਵਿੱਚ 2 ਚਮਚੇ ਫੂਲ ਮਖਾਣੇ ਦਾ ਜਿਹੜਾ ਤਾਂ ਉਹਨੂੰ ਪਾ ਲਓ। ਤੇ ਇਹਨੂੰ ਚੰਗੇ ਨਾਲ ਚਮਚੇ ਦੀ ਸਹਾਇਤਾ ਦੇ ਨਾਲ ਚੰਗੀ ਤਰ੍ਹਾਂ ਘੋਲ ਲਓ। ਜਦੋਂ ਕਿ ਜਿਵੇਂ ਜਿਮ ਜਾਣ ਵੇਲੇ ਬੱਚੇ ਪ੍ਰੋਟੀਨ ਪੀ ਕੇ ਜਾਂਦੇ ਆ, ਪ੍ਰੋਟੀਨ ਦੇ ਨਾਲ ਆਹੀ ਪੀ ਲਿਆ ਕਰਨ, ਇਹ ਬਹੁਤ ਵਧੀਆ ਚੀਜ਼ ਆ। ਇਹਦੇ ਨਾਲ ਵੀ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਜੇ ਤਾਂ ਤੁਸੀਂ ਗਰਮ ਗਰਮ ਪੀਣਾ ਤਾਂ ਗਰਮ ਗਰਮ ਹੀ ਪੀ ਸਕਦੇ ਆ ਇਹਨੂੰ, ਤੇ ਜੇ ਤੁਸੀਂ ਠੰਡਾ ਕਰਕੇ ਪੀਣਾ ਤਾਂ ਇਹਦਾ ਤੁਸੀਂ ਫੂਲ ਮਖਾਣੇ ਇਹਦੇ ਵਿੱਚ ਪਾਊਡਰ ਪਾ ਕੇ ਰੱਖ ਦਿਓ ਤੇ ਇਹਨੂੰ ਠੰਡਾ ਹੋਣ ਦਿਓ। ਜੇ ਤੁਸੀਂ ਦੁਬਾਰਾ ਪੀਣਾ ਵਾ ਤੇ ਉਸ ਟਾਈਮ ਤੁਸੀਂ ਇੱਕ ਵਾਰੀ ਚਮਚੇ ਦੇ ਨਾਲ ਇਹਨੂੰ ਹਿਲਾ ਲਿਓ। ਲਓ ਜੀ, ਆਪਣਾ ਗਰਮੀਆਂ ਵਾਲਾ ਦੁੱਧ ਇਹ ਬਣ ਕੇ ਤਿਆਰ ਹੋ ਗਿਆ। ਇਹਦੇ 'ਚ ਆਪਾਂ ਸੌਂਫ, ਇਲਾਇਚੀ ਤੇ ਗੁਲਾਬ ਦੇ ਫੁੱਲ ਪਾਏ ਆ। ਤੇ ਜੇ ਤੁਸੀਂ ਇਹੀ ਦੁੱਧ ਨੂੰ ਮਤਲਬ ਕਿ ਸਰਦੀਆਂ ਵਿੱਚ ਪੀਣਾ ਵਾ ਤਾਂ ਤੁਸੀਂ ਉਦੋਂ ਗੁਲਾਬ ਦੇ ਫੁੱਲ ਨਹੀਂ ਪਾਉਣੇਗੇ ਤੇ ਉਦੋਂ ਤੁਸੀਂ ਕੇਸਰ ਦੇ ਧਾਗੇ ਪਾਉਣੇ ਆ। ਸੌਂਫ, ਇਲਾਇਚੀ ਤਾਂ ਦੋਨੇ ਚੀਜ਼ਾਂ ਹੀ ਪਾਉਣੀਆਂ ਤਾਂ ਕਿ ਆਪਾਂ ਦੁੱਧ ਨੂੰ ਹਜ਼ਮ ਕਰਨ ਵਾਸਤੇ। ਤੇ ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਗਰਮ ਦੁੱਧ ਦੇ ਵਿੱਚ ਹੀ ਕੇਸਰ ਨੂੰ ਵਿੱਚ ਦੁੱਧ ਦੇ ਵਿੱਚ ਉਬਾਲਣਾ ਨਹੀਂ ਹੈਗਾ। ਕੇਸਰ ਨੂੰ ਹਮੇਸ਼ਾ ਹੀ ਭਿਉਂ ਕੇ ਰੱਖਣਾ ਚਾਹੀਦਾ, ਦੁੱਧ ਵਿੱਚ ਭਿਉਂ ਲਓ ਚਾਹੇ ਪਾਣੀ ਵਿੱਚ ਭਿਉਂ ਲਓ, ਤੇ ਇਹਨੂੰ ਤੁਸੀਂ ਉਹਦੇ ਵਿੱਚ ਉਬਾਲਣਾ ਨਹੀਂ ਹੈਗਾ ਗਾ। ਤੇ ਤੁਸੀਂ ਤਿੰਨ ਚਾਰ ਕੇਸਰ ਦੇ ਧਾਗੇ ਮਤਲਬ ਕਿ ਲੈ ਕੇ ਤੇ ਦੁੱਧ ਦੇ ਉੱਤੇ ਪਾ ਲਓ। ਜੇ ਤੁਸੀਂ ਫੂਲ ਮਖਾਣੇ ਪਾਉਣੇ ਆ ਤੇ ਨਾਲ ਹੀ ਕੇਸਰ ਦੇ ਧਾਗੇ ਪਾ ਦਿਓ। ਇਹ ਤੁਸੀਂ ਸਰਦੀਆਂ ਵਾਸਤੇ ਜੇ ਦੁੱਧ ਬਣਾਉਣਾ ਤਾਂ ਕੇਸਰ ਪਾ ਕੇ ਪੀਓ, ਜੇ ਤੁਸੀਂ ਗਰਮੀਆਂ ਵਾਸਤੇ ਪੀਣਾ ਤਾਂ ਗੁਲਾਬ ਦੇ ਫੁੱਲ ਬਣਾ ਕੇ ਪਾ ਕੇ ਪੀਓ, ਕਿਉਂਕਿ ਗੁਲਾਬ ਦੇ ਫੁੱਲ ਠੰਡੇ ਹੁੰਦੇ ਆ ਤੇ ਕੇਸਰ ਦੀ ਤਸੀਰ ਥੋੜ੍ਹੀ ਜਿਹੀ ਗਰਮ ਹੁੰਦੀ ਆ।
ਪਰ ਜਿਹੜਾ ਫੇਸ ਤੇ ਗਲੋ ਆ, ਉਹ ਕੇਸਰ ਨਾਲ ਵੀ ਆਉਂਦਾ ਵਾ ਤੇ ਗੁਲਾਬ ਦੇ ਫੁੱਲਾਂ ਨਾਲ ਵੀ ਆਉਂਦਾ ਵਾ। ਵੀ ਜਿੱਦਾਂ ਕਈ ਵਾਰੀ ਬੱਚਿਆਂ ਦੇ ਫੇਸ ਦੇ ਉੱਤੇ ਵਾਈਟ ਵਾਈਟ ਧੱਬੇ ਜਿਹੇ ਹੁੰਦੇ ਆ, ਤੇ ਜਾਂ ਕਈਆਂ ਮੇਰੀਆਂ ਬੇਟੀਆਂ ਵਗੈਰਾ ਦੇ ਛਾਈਆਂ ਵਗੈਰਾ ਹੋ ਜਾਂਦੇ ਜਦੋਂ ਪ੍ਰੈਗਨੈਂਸੀ ਦੇ ਟਾਈਮ ਤੇ ਫੇਸ ਦੇ ਉੱਤੇ ਛਾਈਆਂ ਵਗੈਰਾ ਹੋ ਜਾਂਦੀਆਂ ਨੇ ਕਿਸੇ ਚੀਜ਼ ਦੀ ਕਮੀ ਕਰਕੇ, ਤੇ ਉਹ ਵੀ ਇਹ ਚੀਜ਼ ਨੂੰ ਜ਼ਰੂਰ ਲੈਣ। ਕੇਸਰ ਵੀ, ਸਰਦੀਆਂ ਵਿੱਚ ਕੇਸਰ ਤੇ ਗਰਮੀਆਂ ਵਿੱਚ ਗੁਲਾਬ ਦੇ ਫੁੱਲ, ਤਾਂ ਕਿ ਉਹਨਾਂ ਦਾ ਫੇਸ ਆ ਜਿਹੜਾ ਉਹ ਉਹਦੇ ਤੇ ਗਲੋ ਬਣਿਆ ਰਵੇ। ਲਓ ਜੀ, ਤੁਸੀਂ ਵੱਧਦੀ ਉਮਰ ਵਾਲੇ ਬੱਚੇ ਵੀ ਇਹ ਦੁੱਧ ਬਣਾ ਕੇ ਪੀਓ ਤੇ ਛੋਟੇ ਬੱਚੇ ਵੀ ਪੀਓ, ਤੇ ਜਿਹੜੀਆਂ ਛੋਟੇ ਬੱਚਿਆਂ ਵਾਲੀਆਂ ਮਾਵਾਂ ਉਹ ਵੀ ਪੀ ਸਕਦੀਆਂ ਤੇ ਬਜ਼ੁਰਗ ਵੀ ਪੀ ਸਕਦੇ ਆ। ਤੇ ਪ੍ਰੈਗਨੈਂਸੀ ਦੇ ਟਾਈਮ ਤੇ ਜਿਹੜੀਆਂ ਮੇਰੀਆਂ ਧੀਆਂ ਭੈਣਾਂ ਨੇ ਉਹ ਵੀ ਪੀ ਸਕਦੀਆਂ ਨੇ, ਬੱਚੀਆਂ ਨੇ। ਤੇ ਜਿਹੜੀਆਂ ਛੋਟੀ ਉਮਰ ਵਿੱਚ ਜਿਨ੍ਹਾਂ ਨੂੰ ਪੀੜ ਵਗੈਰਾ ਆਉਣ ਲੱਗ ਜਾਂਦੇ ਆ, ਤੇ ਉਹਨਾਂ ਨੂੰ ਵੀ ਤੁਸੀਂ ਇਹ ਦੁੱਧ ਜ਼ਰੂਰ ਬਣਾ ਕੇ ਦਿਓ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਵਗੈਰਾ ਉਹਨਾਂ ਨੂੰ ਨਾ ਆਵੇ। ਤੇ ਬਜ਼ੁਰਗਾਂ ਨੂੰ ਤਾਂ ਰਾਤ ਦੇ ਟਾਈਮ ਤੇ ਕੋਸਾ ਦੁੱਧ ਜ਼ਰੂਰ ਫੂਲ ਮਖਾਣੇ ਵਾਲਾ ਤੇ ਗੁਲਾਬ ਦੇ ਫੁੱਲਾਂ ਵਾਲਾ, ਗਰਮੀਆਂ ਗਰਮੀਆਂ, ਤੇ ਸਰਦੀਆਂ ਨੂੰ ਕੇਸਰ ਵਾਲਾ। ਲਓ ਜੀ, ਸਾਡਾ ਦੁੱਧ ਬਣ ਕੇ ਤਿਆਰ ਹੋ ਗਿਆ। ਜਿਹਨੇ ਗਰਮ ਪੀਣਾ ਗਰਮ ਪੀਓ, ਤੇ ਜਿਹਨੇ ਠੰਡਾ ਪੀਣਾ ਉਹਨੇ ਥੋੜ੍ਹਾ ਟਾਈਮ ਫਰਿੱਜ ਵਿੱਚ ਰੱਖ ਕੇ ਪੀ ਲਓ, ਪਰ ਇਹਦੇ ਵਿੱਚ ਆਈਸ ਨਾ ਪਾਇਓ। ਆਈਸ ਪਾ ਕੇ ਬਿਲਕੁਲ ਇਹ ਦੁੱਧ ਨਹੀਂ ਪੀਣਾਗਾ, ਇਹਨੂੰ ਤੁਸੀਂ ਉੱਦਾਂ ਹੀ ਠੰਡਾ ਕਰਨਾ ਵਾ। ਤੇ ਇੱਕ ਇਹ ਦੁੱਧ ਦੇ ਉੱਤੇ ਤੁਸੀਂ ਕੋਸ਼ਿਸ਼ ਕਰਿਓ ਵੀ ਮਲਾਈ ਨਾ ਆਉਣ ਦਿਓ, ਤਾਂ ਕਿ ਥੋੜ੍ਹਾ ਟਾਈਮ ਚਮਚਾ ਮਾਰ ਲਓ ਤੇ ਫਿਰ ਤੁਹਾਡੀ ਮਲਾਈ ਵਗੈਰਾ ਨਹੀਂ ਆਊਗੀ। ਨਹੀਂ ਤਾਂ ਜਿਹੜੀ ਆਪਾਂ ਚੀਜ਼ਾਂ ਪਾਈਆਂ ਨੇ ਉਹ ਮਲਾਈ ਵਿੱਚ ਚਲੀਆਂ ਜਾਣੀਆਂ ਤੇ ਅੱਜ ਕੱਲ੍ਹ ਦੇ ਬੱਚੇ ਮਲਾਈ ਵਗੈਰਾ ਨਹੀਂ ਲੈਂਦੇ ਗੇ। ਲਓ ਜੀ, ਅਸੀਂ ਤਾਂ ਆਪਣੇ ਘਰੇ ਰੋਜ਼ ਹੀ ਇਹ ਦੁੱਧ ਬਣਾਉਂਦੇ ਆ, ਪਰ ਇਹ ਦੁੱਧ ਸਿਫਾਰਸ਼ ਨਾਲ ਬਣਿਆ ਵਾ। ਸਾਡਾ ਦੋਹਤਾ ਉਦੇ ਗਿੱਲ, ਉਹਦੇ ਲਈ ਮੈਂ ਇਹ ਰੈਸਪੀ ਤਿਆਰ ਕੀਤੀ ਆ, ਤਾਂ ਕਿ ਉਹ ਵੀ ਇਸ ਦੁੱਧ ਨੂੰ ਪੀਣਾ ਸ਼ੁਰੂ ਕਰੇ। ਤੇ ਬਜ਼ੁਰਗਾਂ ਨੂੰ ਹਮੇਸ਼ਾ ਗਰਮ ਦੁੱਧ ਹੀ ਦਿਓ ਰਾਤ ਦੇ ਟਾਈਮ ਤੇ। ਜੇ ਤੁਸੀਂ ਬੱਚਿਆਂ ਨੂੰ ਵੀ ਦੇਣਾ ਤਾਂ ਕੋਸਾ ਜਿਹਾ ਦੇ ਦਿਓ, ਤਾਂ ਕਿ ਰਾਤ ਨੂੰ ਇਹਦੇ ਨਾਲ ਨੀਂਦ ਵੀ ਬਹੁਤ ਸੋਹਣੀ ਆਉਂਦੀ ਹੈ ਦੁੱਧ ਪੀਣ ਨਾਲ। ਤੇ ਪਰ ਮੈਂ ਇੱਥੇ ਕਈ ਮਾਵਾਂ ਦੇਖੀਆਂ ਮਿਲ ਕੇ, ਕਹਿਣਗੇ ਬੱਚਿਆਂ ਨੂੰ ਰਾਤ ਨੂੰ ਦੁੱਧ ਨਾ ਦਿਓ ਕਿ ਉਹ ਵਾਸ਼ਰੂਮ ਵਗੈਰਾ ਜਾਂਦੇ ਆ। ਪਹਿਲੇ ਟਾਈਮਾਂ ਦੇ ਵਿੱਚ ਰਾਤ ਨੂੰ ਦੁੱਧ ਹਰ ਪੀਂਦੇ ਹੀ ਪੀਂਦੇ ਸੀਗੇ। ਹੁਣ ਤਾਂ ਆਪਾਂ ਕਹਿੰਦੇ ਆ ਕਿ ਤੁਸੀਂ ਇੱਕ ਕੱਪ ਦੁੱਧ ਦਾ ਪੀ ਲਓ। ਉਸ ਟਾਈਮ ਤਾਂ ਅਸੀਂ ਐਡੇ ਐਡੇ ਗਲਾਸ ਦੁੱਧ ਦੇ ਪੀਂਦੇ ਸੀ। 600 ਗ੍ਰਾਮ ਦਾ ਗਲਾਸ ਆ ਇਹ। ਇੰਨਾ ਗਲਾਸ ਅਸੀਂ ਪਹਿਲਾਂ ਤੌੜੀ ਵਾਲਾ ਦੁੱਧ ਦਾ ਪੀ ਲੈਣਾ, ਜਿਹੜੀ 4 ਕੁ ਵਜੇ ਆਪਾਂ ਤੌੜੀ ਲਾਹੁੰਦੇ ਹੁੰਦੇ ਸੀ, ਤੌੜੀ ਵਾਲਾ ਦੁੱਧ ਹੁੰਦਾ ਸੀ। ਤੇ ਫਿਰ ਰਾਤ ਨੂੰ ਰੋਟੀ ਤੋਂ ਬਾਅਦ ਮਾਵਾਂ ਨੇ ਰੋਟੀ ਬਣਾ ਕੇ ਚੁੱਲ੍ਹੇ ਦੇ ਉੱਤੇ ਕੜ੍ਹਨਾ ਰੱਖ ਦੇਣਾ ਦੁੱਧ, ਤੇ ਫਿਰ ਅਸੀਂ ਉਹ ਪੀ ਲੈਣਾ ਹੁੰਦਾ ਸੀ। ਸਵੇਰ ਦੇ ਟਾਈਮ ਤੇ ਕੋਈ ਨਹੀਂ ਸੀ ਦੁੱਧ ਪੀਂਦਾ ਹੁੰਦਾ, ਸ਼ਾਮ ਦੇ ਟਾਈਮ ਤੇ ਸਾਰੇ ਦੁੱਧ ਪੀਂਦੇ ਸੀਗੇ। ਸ਼ਾਮ ਨੂੰ ਪਹਿਲਾਂ 4 ਕੁ ਵਜੇ ਤੌੜੀ ਵਾਲਾ ਦੁੱਧ ਤੇ ਰਾਤ ਨੂੰ ਪੈਣ ਵੇਲੇ ਫਿਰ ਉਹ ਪਤੀਲੇ ਦੇ ਵਿੱਚ ਜਿਹੜਾ ਤਾਜ਼ਾ ਦੁੱਧ ਚੋਇਆ ਹੁੰਦਾ ਸੀ, ਉਹ ਪੀਂਦੇ ਹੁੰਦੇ ਸੀਗੇ। ਤੇ ਉਦੋਂ ਹਾਈਟ ਵਗੈਰਾ ਵੀ ਲੋਕਾਂ ਦੀ ਕਾਫੀ ਜ਼ਿਆਦਾ ਸੀ। ਹੁਣ ਅੱਜ ਕੱਲ੍ਹ ਮੈਂ ਦੇਖਿਆ ਕਿ ਬੱਚਿਆਂ ਦੀ ਹਾਈਟ ਬਹੁਤ ਛੋਟੀ ਆ। ਇੱਕ ਤਾਂ ਛੋਟੀ ਏਜ ਵਿੱਚ ਹੀ ਪੀਰੀਅਡ ਵਗੈਰਾ ਆਉਣੇ ਸ਼ੁਰੂ ਹੋ ਗਏ ਉਹਨਾਂ ਦੇ ਹਾਰਮੋਨਸ ਦੇ ਕਰਕੇ, ਤੇ ਉਹਨਾਂ ਨੂੰ ਇੱਕ ਉਹ ਦੁੱਧ ਵਗੈਰਾ ਬਹੁਤ ਘੱਟ ਪੀਂਦੀਆਂ ਨੇ। ਇਸ ਕਰਕੇ ਮੈਂ ਸਾਰੀਆਂ ਮਾਵਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਆਪਣੀਆਂ ਬੱਚੀਆਂ ਨੂੰ, ਛੋਟੀ ਉਮਰ ਦੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਬਹੁਤ ਜ਼ਰੂਰੀ ਹੈ ਇਹ ਦੁੱਧ ਪੀਣਾ, ਤਾਂ ਕਿ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕੋਈ ਕਮੀ ਵਗੈਰਾ ਨਾ ਹੋਵੇ।
ਫੂਲ ਮਖਾਣੇ ਤੇ ਦੁੱਧ ਦੋਨੇ ਕੈਲਸ਼ੀਅਮ ਭਰਪੂਰ ਨੇ ਤੇ ਤੁਸੀਂ ਬੱਚਿਆਂ ਨੂੰ ਇਦਾਂ ਦੁੱਧ ਬਣਾ ਕੇ ਦਿਓ ਤੇ ਬੱਚੇ ਬਹੁਤ ਖੁਸ਼ ਹੋ ਕੇ ਦੁੱਧ ਨੂੰ ਪੀਣਗੇ। ਇਹਦੇ ਵਿੱਚ ਕੋਈ ਬੋਰਨਵੀਟਾ, ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ, ਨਾ ਹਾਰਲਿਕਸ ਵਗੈਰਾ, ਨਾ ਕੁਝ ਵੀ। ਇਦਾਂ ਤੁਸੀਂ ਸਿੰਪਲ ਦੁੱਧ ਬਣਾ ਕੇ ਬੱਚਿਆਂ ਨੂੰ ਦਿਓ। ਇਹ ਇੱਕ ਐਜ ਏ ਮੀਲ ਵੀ ਆ, ਤੁਹਾਨੂੰ ਕਾਫੀ ਟਾਈਮ ਇਹ ਭੁੱਖ ਨਹੀਂ ਲੱਗਣ ਦਿੰਦਾ ਵਾ ਤੇ ਇਹਦੇ ਪੀਣ ਦੇ ਬੈਨੀਫਿਟ ਵੀ ਆ। ਫੂਲ ਮਖਾਣੇ ਬਣਾ ਕੇ ਦਿਖਾਤੇ ਆ ਤੇ ਆਪਾਂ ਰੋਸਟ ਕੀਤੇ ਆ, ਉਹ ਫੂਲ ਮਖਾਣੇ ਫਿੱਕੇ ਸੀਗੇ। ਜੇ ਤੁਸੀਂ ਨਮਕੀਨ ਤੇ ਮਿੱਠੇ ਫੂਲ ਮਖਾਣੇ ਬਣਾਉਣੇ ਆ ਤਾਂ ਸਾਡੀ ਇੱਕ ਰੈਸਪੀ ਬਣੀ ਹੋਈ ਹੈ ਨਮਕੀਨ ਤੇ ਮਿੱਠੇ ਫੂਲ ਮਖਾਣਿਆਂ ਦੀ, ਤਾਂ ਤੁਸੀਂ Navi purani sanjh ਵਿੱਚ ਉਹ ਦੇਖ ਲੈਣੀ। ਕੁਛ ਇਹਦੀਆਂ ਸਾਵਧਾਨੀਆਂ ਨੇ। ਜਦੋਂ ਵੀ ਤੁਸੀਂ ਇਹ ਦੁੱਧ ਪੀਣਾ ਵਾ, ਉਸ ਤੋਂ ਪਹਿਲਾਂ ਤੁਹਾਡੀ ਮੱਛੀ ਦੇ ਪਕੌੜੇ ਜਾਂ ਮੱਛੀ ਵਗੈਰਾ ਨਾ ਖਾਧੀ ਹੋਵੇ। ਜੇ ਮੱਛੀ ਵਗੈਰਾ ਖਾਧੀ ਆ ਤਾਂ ਉਸ ਦਿਨ ਤੁਸੀਂ ਦੁੱਧ ਨੂੰ ਇਸ ਨੂੰ ਸਕਿਪ ਕਰ ਦਿਓ, ਅਵਾਇਡ ਕਰਿਓ, ਤਾਂ ਕਿ ਉਸ ਦਿਨ ਦੁੱਧ ਇਹ ਨਾ ਪੀਓ ਤੁਸੀਂ, ਤਾਂ ਕਿ ਤੁਹਾਨੂੰ ਕੋਈ ਸਕਿਨ ਦੀ ਪ੍ਰੋਬਲਮ ਵਗੈਰਾ ਨਾ ਆ ਜਾਵੇ। ਮੱਛੀ ਤੇ ਦੁੱਧ ਤੁਸੀਂ ਇਕੱਠੇ ਨਹੀਂ ਪੀ ਸਕਦੇ ਗੇ। ਲਓ ਜੀ, ਤੁਸੀਂ ਵੀ ਤੁਹਾਨੂੰ ਇਹ ਸਾਡੀ ਰੈਸਪੀ ਕਿੱਦਾਂ ਦੀ ਲੱਗੀ? ਗੁਲਾਬ ਦੇ ਫੁੱਲ, ਕੇਸਰ ਦੇ ਧਾਗੇ ਤੇ ਫੂਲ ਮਖਾਣੇ, ਦੁੱਧ ਨੂੰ ਹੈਲਥੀ ਬਣਾਓ। ਇਹ ਇੱਕ ਐਜ ਏ ਮੀਲ ਵੀ ਆ ਤੇ ਤੁਸੀਂ ਇਹ ਦੁੱਧ ਨੂੰ ਜ਼ਰੂਰ ਬਣਾ ਕੇ ਦੇਖਿਓ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟਾਂ ਵਿੱਚ ਲਿਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ।